ਹਾਏ ਹਾਏ ਭਾਬੀ, ਆ ਕੀ ਹੋ ਜਾਂਦਾ? ਵੀਰੇ ਭੱਜ ਕੇ ਆ। ਭਾਬੀ ਆਏਂ ਕਾਹਤੋਂ ਕਰੀ ਜਾਂਦੀ ਆ?
ਓਏ ਭੈਣੇ, ਟਿਕ ਜਾ, ਇਹ ਸਾਰੇ ਤੰਗ ਕਰਦੀ ਐ।
ਹਾਏ ਵੀਰੇ, ਨਹੀਂ ਵੀਰੇ, ਦੇਖ ਤਾਂ ਲੈ।
ਇਹ ਕੁਛ ਨਹੀਂ ਹੋਇਆ ਇਹਨੂੰ, ਐ ਵੀ ਤੇਰਾ ਆਨੰਦ ਕਾਰਜ ਨਾ ਹੋਇਆ ਨਾ, ਤੇਰਾ ਵਿਆਹ ਤਾਂ ਇਹ ਪਹਿਲੀ ਨਹੀਂ ਹੋਣ ਦਿੰਦੀ ਸੀ। ਇਹ ਐਵੇਂ ਲੱਛਣ ਕਰੀ ਜਾਂਦੀ ਐ, ਕੁਛ ਨਹੀਂ ਹੋਇਆ।
ਮੀਤ, ਮੇਰੀ ਗੱਲ ਸੁਣ, ਬੈਠ ਇੱਥੇ।
ਹਾਂਜੀ ਭਾਬੀ, ਕੀ ਹੋ ਗਿਆ? ਇੰਨੇ ਘਬਰਾਏ ਜੇ ਆਏ ਹੋ?
ਨਹੀਂ, ਤੂੰ ਬੈਠ।
ਹਾਏ, ਕੀ ਹੋ ਗਿਆ ਭਾਬੀ? ਆਈ ਜਗ੍ਹਾ ਤੋਂ ਕਰੀ ਨਹੀਂ ਆ।
ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂ ਭਾਬੀ, ਕਰੋ ਫਿਰ, ਇੰਨੇ ਘਬਰਾਏ ਜੇ ਆਏ ਹੋ।
ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਜੱਗਾ ਆਇਆ ਸੀ ਆਪਣੇ ਘਰੇ?
ਹਾਂ। ਜੱਗਾ ਭਾਬੀ ਕਿਉਂ, ਕੀ ਹੋ ਕੀ ਗਿਆ?
ਮੇਰੀ ਗੱਲ ਸੁਣ, ਕੋਈ ਸਮਾਨ ਸਮੂਨ ਤਾਂ ਨਹੀਂ ਫੜਾ ਕੇ ਗਿਆ?
ਹਾਂ। ਅੱਛਾ, ਜੱਗਾ ਆਇਆ ਤਾਂ ਸੀਗਾ ਭਾਬੀ, ਠੀਕ ਹੈ। ਕੱਲ ਕਰ ਸਮਾਨ ਸਮੂਨ ਤਾਂ ਮੈਨੂੰ ਕੋਈ ਨਹੀਂ ਦੇ ਕੇ ਗਿਆ। ਕੀ ਕਹਿੰਦਾ ਸੀ?
ਕਹਿਣਾ ਕੀ ਸੀ, ਮੇਰੀ ਗੱਲ ਸੁਣ।
ਹਾਂ।
ਵੇਖ, ਹੁਣ ਤੀਕਰ ਨਾ ਮੈਂ ਤੇਥੋਂ ਗੱਲਾਂ ਲੁਕਾਉਂਦੀ ਰਹੀ ਆਂ,
ਅੱਛਾ ਭਾਬੀ।
ਤੇ ਜਿਹੜੀ ਉਹ ਗੱਲ ਬਣਾਈ ਸੀ ਨਾ ਵੀ ਰੂੜੀਆਂ ਕੋਲੇ ਬੰਦਾ ਆਇਆ ਸੀ ਮੂੰਹ ਵਲੇਟ ਕੇ, ਉਹ ਮੈਨੂੰ ਜੱਗੇ ਨੇ ਹੀ ਦੱਸਿਆ ਸੀ।
ਕਿਹੜੀ ਗੱਲ? ਹਾਂ ਹਾਂ ਭਾਬੀ।
ਵੇਖ, ਉਹਦੀਆਂ ਗੱਲਾਂ ਤੇ ਨਾ ਬਾਹਲਾ ਯਕੀਨ ਨਾ ਕਰੀ, ਵੀ ਜੇ ਤੈਨੂੰ ਆਏਂ ਆ ਨਾ ਵੀ ਮੇਰੇ ਤਾਏ ਦਾ ਪੁੱਤ ਹੈ, ਵੀ ਮੇਰੇ ਬਾਰੇ ਚੰਗਾ ਸੋਚਦਾ ਹੈ, ਚੰਗਾ ਤਾਂ ਉਹ ਸੋਚਦਾ ਨਹੀਂ, ਜੜਾਂ 'ਚ ਦਾਤੀ ਫੇਰਦਾ।
ਅੱਛਾ ਭਾਬੀ, ਜੱਗੇ ਨੇ ਇਹ ਗੱਲ ਕੀਤੀ ਸੀ ਮੇਰੀ ਤੁਹਾਡੇ ਕੋਲ?
ਹਾਂ, ਕਿਉਂ, ਤੈਨੂੰ ਮੇਰੀਆਂ ਗੱਲਾਂ ਤੇ ਹੁਣ ਯਕੀਨ ਨਹੀਂ?
ਠੀਕ ਹੈ। ਨਹੀਂ, ਯਕੀਨ ਆ ਭਾਬੀ, ਫੇਰ ਹੀ ਮੈਂ ਤੁਹਾਨੂੰ ਦੁਹਰਾ ਕੇ ਪੁੱਛਿਆ। ਤੁਹਾਡੇ ਤੇ ਯਕੀਨ ਨਹੀਂ ਹੋਊਗਾ ਤਾਂ ਹੋਰ ਫਿਰ ਮੈਨੂੰ ਹੋਊ ਵੀ ਕਿਹਦੇ ਤੇ?
ਲੈ ਮੇਰੀ ਗੱਲ ਸੁਣ, ਜੇ ਤੈਨੂੰ ਸਿਉਣਾ ਫੜਾ ਕੇ ਗਿਆ ਨਾ, ਤੂੰ ਮੈਨੂੰ ਫੜਾ ਦੇ।
ਸਿਉਣਾ ਭਾਬੀ?
ਹਾਂ,
ਕਿਹੜਾ ਸਿਉਣੇ ਦੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਮੈਨੂੰ ਤਾਂ ਜੱਗਾ ਕੋਈ ਸਿਉਣਾ ਨਹੀਂ ਫੜਾ ਕੇ ਗਿਆ।
ਉਹੀ। ਵੇਖ, ਮੇਰੀ ਗੱਲ ਸੁਣ ਮੀਤ, ਉਹਨੇ ਚੋਰੀ ਕਰਕੇ ਨਾ ਸਿਉਣਾ ਤੇ ਉਹ ਤੈਨੂੰ ਫੜਾਤਾ ਹੋਊਗਾ।
ਹਾਂ।
ਮੈਨੂੰ ਐਂ ਕਹਿ ਕੇ ਗਿਆ ਸੀ, ਕਹਿੰਦਾ ਹੁਣ ਮੈਂ ਤੇਰਾ ਨਾਂ ਧਰੂੰਗਾ। ਵੇਖ, ਆਪਣੇ ਦੋਨਾਂ 'ਚ ਫਰਕ ਪਾਉਂਦਾ ਫਿਰਦਾ।
ਭਾਬੀ ਚਲੋ ਉਹ ਗੱਲ ਮੈਂ ਮੰਨ ਗਈ ਭਾਬੀ, ਜੇ ਜੱਗਾ ਚੋਰੀ ਕਰੂਗਾ ਟੂਮਾ, ਫਿਰ ਉਹ ਫੜਾ ਕੇ ਕਿਉਂ ਜਾਊਗਾ?
ਮੇਰੀ ਗੱਲ ਸੁਣ, ਮੈਨੂੰ ਬੁਰੀ ਪਾਉਂਦਾ ਫਿਰਦਾ ਹੈ। ਮੈਨੂੰ ਕਹਿੰਦਾ ਮੈਂ ਜਮਾਂ ਤੈਨੂੰ, ਕਹਿੰਦਾ ਹੈਪੀ ਦੇ ਤੇ ਮੀਤ ਦੇ ਅੱਖਾਂ 'ਚ ਨੀਵੀਂ ਕਰ ਦੂੰ ਜਮਾਂ।
ਉਹ ਤਾਂ ਚੱਲ ਠੀਕ ਹੈ ਭਾਬੀ, ਫਿਰ ਤੁਹਾਡਾ ਤੇ ਜੱਗੇ ਦਾ ਇਹੋ ਜਿਹਾ ਕਿਹੜਾ ਵੈਰ ਹੋ ਗਿਆ ਵੀ ਜਿਹੜਾ ਇੰਨਾ ਵੈਰ ਕੱਢੀ ਜਾਂਦਾ ਉਹ ਤੁਹਾਡੇ ਨਾਲ?
ਮੈਂ ਉਹਦੇ ਨਾਲ ਲੜ ਪਈ। ਮੈਂ ਉਹਨੂੰ ਆਖਿਆ, ਮੈਂ ਕਿਹਾ ਸਾਡੀ ਕੁੜੀ ਦੀਆਂ ਗੱਲਾਂ ਬਣਾਉਣਾ ਤੂੰ, ਰੂੜੀਆਂ ਕੋਲੇ ਕਿਹੜਾ ਬੰਦਾ ਆਇਆ ਸੀ? ਉਸੇ ਨੇ ਗੱਲ ਬਣਾਈ ਐ। ਉਹ ਗੱਲ ਪਿੱਛੇ ਹੁਣ ਮੇਰੇ ਨਾਲ ਬੈਰ ਕੱਢਦਾ। ਮੈਂ ਹੈਪੀ ਨੂੰ ਦੱਸਤਾ, ਫਿਰ ਹੈਪੀ ਤੇ ਉਹ ਜਦੋਂ ਜਦਾਈ ਨਹੀਂ ਹੋ ਗਈ ਸੀ ਉਹਨਾਂ 'ਚ।
ਹਾਂ ਹਾਂ ਭਾਬੀ, ਮੇਰੀ ਗੱਲ ਸੁਣੋ, ਚਲੋ ਕੋਈ ਨਹੀਂ, ਉਹ ਤਾਂ ਗੱਲ ਨੂੰ ਨਾ ਵਾਹਵਾ ਟਾਈਮ ਹੋ ਗਿਆ, 2 ਮਹੀਨਿਆਂ ਵਾਂਗੂ ਹੋ ਗਿਆ। ਚਲੋ ਜੱਗੇ ਵੀਰੇ ਨੇ ਜਿਹੜੀ ਗੱਲ ਬਣਾਤੀ, ਉਹ 'ਚ ਹੁਣ ਮੈਂ ਵੀ ਕੀ ਕਰ ਸਕਦੀ ਹਾਂ। ਊਂ ਚੱਲ ਫਿਰ ਵੀ ਮੇਰਾ ਭਰਾ ਹੈਗਾ, ਭਰਾ ਭੈਣਾਂ ਦੀਆਂ ਇਹੋ ਜਿਹੀਆਂ ਗੱਲਾਂ ਨਹੀਂ ਬਣਾਉਂਦੇ ਹੁੰਦੇ ਹੈਗੇ ਜਿਹੇ ਜਿਹੇ।
ਇਹੋ ਜਿਹਾ ਕਾਹਦਾ ਭਰਾ ਹੈ ਜਿਹੜਾ ਹੁਣ ਦੁਸ਼ਮਣੀ ਲਾਈ ਚੱਲੇ? ਮੇਰੀ ਗੱਲ ਸੁਣ ਲਾ, ਤੈਨੂੰ ਹਜੇ ਵੀ ਮੇਰੇ ਤੇ ਯਕੀਨ ਨਹੀਂ?
ਭਾਬੀ, ਮੈਨੂੰ ਤੁਹਾਡੇ ਤੇ ਵੀ ਬਹੁਤ ਯਕੀਨ ਹੈ ਤੇ ਜੱਗੇ ਤੇ ਵੀ। ਇੱਕ ਪਾਸੇ ਤੁਸੀਂ ਮੇਰੇ ਭਰਜਾਈ ਹੋ ਤੇ ਉਹ ਮੇਰਾ ਭਰਾ। ਦੇਖ, ਨੌਹਾਂ ਨਾਲੋਂ ਮਾਸ ਦੂਰ ਨਹੀਂ ਹੁੰਦਾ ਹੈਗਾ। ਫਿਰ ਕੀ ਹੈ ਜੇ ਮੇਰੇ ਤਾਏ ਦਾ ਮੁੰਡਾ, ਆਖਰ ਨੂੰ ਭਰਾ ਤਾਂ ਭਰਾ ਹੀ ਰਹੂਗਾ ਨਾ।
ਪਰ ਹੈਪੀ ਵਾਲਾ ਥਾਂ ਤਾਂ ਨਹੀਂ ਉਹ ਲੈ ਸਕਦਾ।
ਨਹੀਂ, ਹੈਪੀ ਵਾਲਾ ਥਾਂ ਤਾਂ ਨਹੀਂ ਲੈ ਸਕਦਾ। ਕਹਿੰਦੇ ਹੁੰਦੇ ਜਿਹੜਾ ਸਕਾ ਭਰਾ ਉਹ ਤਾਂ ਸਕਾ ਹੀ ਹੁੰਦਾ।
ਮੈਂ ਤੈਨੂੰ ਹਜੇ ਵੀ ਕਹਿਨੀ ਆ, ਜੇ ਉਹ ਚੀਜ਼ ਕੋਈ ਤੈਨੂੰ ਫੜਾ ਕੇ ਜਾਂਦਾ ਨਾ, ਸਿੱਧੀ ਤੂੰ ਮੇਰੇ ਕੋਲ ਹੀ ਆਈ।
ਕੋਈ ਨਹੀਂ ਭਾਬੀ, ਜੇ ਮੈਨੂੰ ਫੜਾ ਕੇ ਗਿਆ ਮੈਂ ਤੁਹਾਨੂੰ ਜ਼ਰੂਰ ਫੜਾਉਂਗੀ। ਗੱਲ ਕਰ, ਹਜੇ ਤੱਕ ਤਾਂ ਉਹ ਮੈਨੂੰ ਕੋਈ ਚੀਜ਼ ਨਹੀਂ ਦੇ ਕੇ ਗਿਆ ਹੈਗਾ।
ਅੱਛਾ।
ਹਾਂ ਭਾਬੀ।
ਚੱਲ ਕੋਈ ਨਾ, ਤੇ ਗੱਲ ਨਾ ਧਿਆਨ 'ਚ ਰੱਖੀ।
ਨਹੀਂ ਧਿਆਨ 'ਚ ਭਾਬੀ, ਮੈਂ ਤਾਂ ਐਂ ਡਰ ਗਈ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵੀ ਭਾਬੀ ਇੰਨਾ ਕਾਹਤੋਂ ਭੱਜੇ, ਬਹਿ ਜਾ ਛੇਤੀ। ਮੈਂ ਤਾਂ ਨਾ ਚਾਦਰ ਜੀ ਵਿਛਾ ਕੇ ਸਰਾਣੇ 'ਜੇ ਲਾਉਂਦੀ ਸੀਗੀ, ਮੈਂ ਕਿਹਾ ਬਦਲਦਾ ਚਾਦਰ ਨਾ ਪਹਿਲਾਂ ਵਾਲੀ ਬਾਹਲੀ।
ਮੈਂ ਤਾਂ ਤਾਂ ਭੱਜੀ ਆਈ, ਮੈਨੂੰ ਨਾ ਧਮਕੀ ਦੇ ਕੇ ਗਿਆ ਸੀ, ਕਹਿੰਦਾ ਤੈਨੂੰ ਇਸ ਘਰੋਂ ਕਢਾਊਂਗਾ।
ਭਾਬੀ ਕਿਧਰੇ ਨਹੀਂ ਕਢਾਉਂਦਾ ਹੈਗਾ, ਕਿਉਂ ਤੂੰ ਟੈਨਸ਼ਨ ਲੈਣੀ ਹੁੰਨੀ ਆ? ਤੈਨੂੰ ਪਤਾ ਜੱਗੇ ਵੀਰੇ ਦਾ ਜਦੋਂ ਬਲੱਡ ਵੱਧ ਜਾਂਦਾ ਉਹ ਬੋਲ ਜ਼ਰੂਰ ਦਿੰਦਾ। ਗੱਲ ਕਰ, ਇਹੋ ਜਿਹਾ ਕੁਛ ਨਹੀਂ ਕਰਦਾ, ਇੱਕ ਵਾਰੀ ਬੋਲ ਗਿਆ ਬਸ ਬਹੁਤ ਆ, ਹੁਣ ਨਹੀਂ ਉਹ ਕੁਛ ਬੋਲਦਾ ਹੈਗਾ। ਉਹ ਕਿਹੜਾ ਬੁੜੀ ਆ ਵੀ ਐਵੇਂ ਬਾਹਾਂ ਕੱਢ ਕੇ ਲੜੀ ਜਾਊਗਾ।
ਕਿਉਂ ਉਹਨੇ ਮੈਨੂੰ ਸਿੱਧਾ ਕਿਹਾ, ਕਹਿੰਦਾ ਮੈਂ ਤੇਰਾ ਕਹਿੰਦੇ ਸਾਰੀ ਫੋਟੋ ਫਰੇਮ ਹੀ ਇਸ ਤਰ੍ਹਾਂ ਦਾ ਬਣਾ ਦੂੰਗਾ ਵੀ ਮੀਤ ਤੇ ਹੈਪੀ ਤੇਰੇ ਮਗਰ ਲੱਗਣਾ ਹੀ ਨਹੀਂ, ਤੈਨੂੰ ਧੱਕੇ ਦੇ ਦੇ ਦੋਨੋਂ ਭੈਣ ਭਰਾ ਘਰੋਂ ਕੱਢਣਗੇ।
ਕੋਈ ਨਹੀਂ ਭਾਬੀ, ਤੁਸੀਂ ਤਾਂ ਨਾ ਬਾਹਲੀ ਟੈਨਸ਼ਨ ਲਈ ਬੈਠੇ ਹੋ, ਅਸੀਂ ਕਿਧਰੇ ਨਹੀਂ ਤੈਨੂੰ ਘਰੋਂ ਕੱਢਦੇ ਹੈਗੇ, ਕਿਧਰੇ ਕੋਈ ਗੱਲ ਨਹੀਂ ਹੁੰਦੀ ਹੈਗੀ। ਜਾਂ ਕਰ ਲਾ ਆਪਦਾ ਕੀ ਕਰਦੀ ਸੀਗੀ, ਜਦੋਂ ਮੈਨੂੰ ਉਹ ਸੋਨਾ ਸੱਪਾ ਕੋਈ ਫੜਾ ਗਿਆ ਮੈਂ ਤੈਨੂੰ ਜ਼ਰੂਰ ਦੇਊਂਗੀ, ਠੀਕ ਆ?
ਚੱਲ ਠੀਕ ਹੈ, ਚੰਗਾ।
ਚੰਗਾ ਭਾਬੀ।
ਪੱਕੀ ਰਹੀ ਆ ਗੱਲ ਤੇ?
ਹਾਂ ਹਾਂ ਭਾਬੀ, ਪੱਕੀ ਹਾਂ ਮੈਂ।
ਚੱਲ ਚੰਗਾ।
ਹੋਰ ਤੂੰ ਤਾਂ ਹੀ ਫਿਕਰ ਲਈ ਫਿਰਦੀ ਆ।
ਨਾ ਨਾ ਕੋਈ ਨਾ, ਚਾਹ ਦੀ ਘੁੱਟ ਤਾਂ ਨਹੀਂ ਪੀਂਦੀ?
ਨਾ ਨਾ ਭਾਬੀ, ਕੁਛ ਨਹੀਂ ਪੀਣਾ ਹੈਗਾ। ਲੈ ਭਾਬੀ ਦੇ ਹੀ ਲੱਗਿਆ ਪਿਆ ਮੈਨੂੰ ਤਾਂ ਵੀ ਆਪ ਕਰਕੇ ਸਾਰਾ ਕੁਛ ਹੁਣ ਜੱਗੇ ਜੁੰਮੇ ਲਾਈ ਜਾਂਦੀ ਆ। ਗੱਲ ਤਾਂ ਇਹ ਆ, ਪਰ ਹੁਣ ਨਾ ਮੈਨੂੰ ਵੀ ਸਮਝ ਆ ਗਈ ਭਾਬੀ ਤੇਰੀ। ਟੂਮਾ ਮੇਰਾ ਜੀ ਤਾਂ ਤੈਨੂੰ ਕਰਦਾ ਸੀ ਦੱਸਣ ਨੂੰ, ਜੇ ਕਿਤੇ ਤੂੰ ਚੰਗੀ ਹੁੰਦੀ ਨਾ ਮੈਂ ਤੈਨੂੰ ਜ਼ਰੂਰ ਦੱਸਦੀ। ਗੱਲ ਕਰ, ਤੂੰ ਤਾਂ ਮੇਰੀ ਘਰੀ ਬੈਰਨ ਬਣ ਕੇ ਬਹਿ ਗਈ, ਤੇ ਖਰਚਾ ਤਾਂ ਜੇ ਤੂੰ ਸੋਚੇ ਆਖਰ ਨੂੰ ਉਹ ਤੇਰੇ ਘਰ ਵਾਲਾ ਹੈਪੀ, ਜੇ ਮੇਰਾ ਭਰਾ ਗਾ, ਖਰਚਾ ਤਾਂ ਤੁਹਾਡਾ ਹੀ ਹੁੰਦਾ ਨਾ, ਵੀ ਇਹ ਚਲਾਕੀਆਂ ਜਿਹੀਆਂ ਕਾਹਤੋਂ ਕਰੀ ਜਾਂਦੀ ਹੈਗੀ। ਤਾਂ ਕਰਕੇ ਭਾਬੀ ਤੇਰੇ ਤੋਂ ਥੋੜ੍ਹੀਆਂ ਮੋਟੀਆਂ ਚਲਾਕੀਆਂ ਨਾ ਮੈਨੂੰ ਵੀ ਹੁਣ ਸਿੱਖਣੀਆਂ ਹੀ ਪੈਣੀਆਂ। ਆ ਸੋਨਾ ਤਾਂ ਮੈਂ ਤੈਨੂੰ ਕਿਸੇ ਹਾਲਤ 'ਚ ਵੀ ਨਹੀਂ ਦੱਸਦੀ ਹੈਗੀ ਵੀ ਮੇਰੇ ਕੋਲ ਆ। ਹੈਪੀ ਵੀਰੇ ਨੂੰ ਤਾਂ ਇੱਕ ਟਾਈਮ ਮੈਂ ਦੱਸੂੰਗੀ ਜ਼ਰੂਰ, ਗੱਲ ਕਰੂੰਗੀ, ਪਰ ਤੇਰੇ ਕੋਲ ਨਹੀਂ ਕਰਦੀ ਹੈਗੀ। ਚੱਲ ਕਰਾਂ ਕੰਮ ਧੰਦੇ, ਫਿਰ ਇਹਦਾ ਪਤਾ ਹੀ ਨਹੀਂ, ਹੁਣ ਮੇਰੇ ਨਾਲ ਚੰਗੀ ਸੀ, ਬਿੰਦਕ ਨੂੰ ਮਾੜੀ ਹੋ ਜੇ ਬੋਲਣ ਲੱਗ ਜੇ।
ਲੈ ਕਾਲਾ ਆ ਤਾਂ ਗਿਆ, ਦੇਖਦੇ ਹਾਂ ਜੇ ਕੋਈ ਮਸਲੇ ਦਾ ਹੱਲ ਕੀਤਾ ਹੋਊਗਾ।
ਹੋਰ ਬੰਟੂ ਕਿਵੇਂ ਆ?
ਉਹ ਬਸ ਠੀਕ ਆ। ਜਾਇਆ ਸੀਗਾ ਫਿਰ?
ਮਾਂ ਕੋਲੇ ਮੈਂ ਜਾ ਆਇਆ ਸੀਗਾ।
ਕੀ ਕਹਿੰਦੀ ਮਾਂ ਫਿਰ, ਆਊਗੀ ਨਾ?
ਮਾਂ ਬਿਲਕੁਲ ਆਊਗੀ।
ਤੇ ਫਿਰ ਆਈ ਤਾਂ ਹੈ ਨਹੀਂ, ਨਾਲ ਹੀ ਲਿਆਉਂਦਾ ਨਾ।
ਮਾਂ ਤਾਂ ਕਿਰਾ ਤਾਂ ਹੁਣ ਤੁਹਾਨੂੰ ਪਤਾ ਹੀ ਆ, ਭੈਣ ਕੋਲੇ ਆ। ਭੈਣ ਨੇ ਵੀ ਮੈਨੂੰ ਹੌਸਲਾ ਦਿੱਤਾ ਪੂਰਾ।
ਉਹ ਹੌਸਲਾ ਤਾਂ ਭੈਣ ਕਿੰਨੇ ਦਿਨਾਂ ਦਾ ਦੇਈ ਜਾਂਦੀ ਆ, ਕਹਿੰਦੀ ਤੂੰ ਵਿਆਹ ਦੀਆਂ ਤਿਆਰੀਆਂ ਕਰ ਵੀ ਆਜੂ ਆਜੂ। ਹੁਣ ਗੱਲ ਤਾਂ ਗੱਲ ਦੀ ਐ ਵੀ ਜੇ ਹੁਣ ਕਿਤੇ ਤਾਂ ਮਾਂ ਨੂੰ ਅੱਜ ਆਉਣਾ ਚਾਹੀਦਾ ਸੀ, ਹੁਣ ਦਿਨ ਕਿੰਨੇ ਰਹਿ ਗਏ ਵਿਆਹ 'ਚ, ਕਿ ਜਮਾ ਹੁਣ ਮੌਕੇ ਤੇ ਆਊਗੀ ਦੱਸ?
ਤੂੰ ਬੇਫਿਕਰ ਰਹਿ, ਮਾਂ ਬਿਲਕੁਲ ਮੌਕੇ ਤੇ ਆਊਗੀ, ਠੀਕ ਆ। ਇੱਕ ਗੱਲ ਹੋਰ ਵੀ ਆ।
ਹਾਂ।
ਜਦੋਂ ਆ ਗਈ ਨਾ ਨੋ, ਮਾਂ ਨੇ ਕਿਤੇ ਨਹੀਂ ਜਾਣਾ, ਮਾਂ ਨੇ ਇੱਥੇ ਹੀ ਰਹਿਣਾ।
ਹਾਂ,
ਤੂੰ ਬੇਫਿਕਰ ਹੋ ਕੇ ਵਿਆਹ ਕਰਵਾ ਆਪਦਾ, ਠੀਕ ਹੈ?
ਉਹ ਮੈਨੂੰ ਤਾਂ ਐ ਸੀਗਾ ਬਈ ਯਾਰ ਕਾਲੇ ਵੀ ਹੁਣ ਘਰੇ ਇੱਕ ਵੀ ਬੁੜੀ ਨਹੀਂ ਹੈਗੀ, ਕਿਤੇ ਤਾਂ ਮਾਂ ਨੇ ਸਾਰੇ ਸ਼ੌਂਕ ਕਾਰ ਵਿਹਾਰ ਆਪ ਕਰਨੇ ਸੀਗੇ, ਹੁਣ ਕਿਤੇ ਦੱਸ ਕਰੇ ਕੌਣ? ਇੱਕ ਵਾਰੀ ਤਾਂ ਮੇਰੇ ਦਿਮਾਗ 'ਚ ਐਂ ਆਉਂਦਾ ਵੀ ਸ਼ਾਇਦ ਕਿਤੇ ਮੈਂ ਵਿਆਹ ਕਰਾ ਕੇ ਨਾ ਗਲਤੀ ਕਰੀ ਜਾਂਦਾ।
ਉਹ ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਸਾਰੀ ਗੱਲ ਕਰੇ ਆਇਆ। ਮਾਂ ਬਿਲਕੁਲ ਆਊਗੀ, ਭੈਣ ਵੀ ਰਾਜੀ ਹੋਈ, ਕਹਿੰਦੀ ਮੈਂ ਭੈਣ ਨੇ ਵੀ ਇਹ ਕਹਿਤਾ ਵੀ ਬੰਟੂ ਕਿਰਾ ਵਿਆਹ ਕਰਵਾਵੇ, ਪੂਰੇ ਵਿਆਹ ਵਾਲੇ ਦਿਨ ਮਾਂ ਨੇ ਇੱਥੇ ਹਾਜ਼ਰ ਹੋ ਜਾਣਾ।
ਹਾਂ, ਉਹ ਮੈਨੂੰ ਤਾਂ ਫੇਰ ਐ ਸੀ ਨਾ, ਮਨ 'ਚ ਤਾਂ ਮੇਰੇ ਉਹੀ ਹੈ ਵੀ ਕਿਤੇ ਤਾਂ ਵਿਆਹ ਵਾਲੇ ਦਿਨ ਪਹੁੰਚਦੀ ਹੈ, ਕਿਤੇ ਸਾਰਾ ਕੁਝ ਆਪ ਕਰਦੀ। ਹੁਣ ਮੈਨੂੰ ਐ ਨਹੀਂ ਪਤਾ ਕਿਹਨੂੰ ਕਹਿਣਾ ਕਿਹਨੂੰ ਨਹੀਂ ਕਹਿਣਾ, ਕਿੱਥੇ ਨਿਉਂਦਾ ਕੋਕਾ ਕੀ ਪਾਇਆ ਕੀ, ਮੈਂ ਤਾਂ ਕੁਝ ਵੀ ਨਹੀਂ ਪਤਾ ਹੈਗਾ।
ਚੱਲ ਕੋਈ ਨਾ, ਆਊਗੀ ਮਾਂ, ਤੂੰ ਵਿਆਹ ਦੀ ਤਿਆਰੀ ਕਰ ਫੁੱਲ, ਠੀਕ ਹੈ?
ਚੱਲ ਠੀਕ ਆ ਬਈ, ਚੱਲ ਚੰਗਾ ਬਈ।
ਹਾਂ ਚੰਗਾ ਫਿਰ।
ਕੀ ਯਾਰ ਕੀ ਕੀਤਾ ਜਾ ਸਕਦਾ? ਹੁਣ ਮੈਨੂੰ ਐ ਸੀਗਾ ਵੀ ਚੱਲ ਕਾਲੇ ਦਾ ਕਹਿਣਾ ਮੋੜਦੀ ਨਹੀਂ ਹੈਗੀ, ਵੀ ਇਹਨੂੰ ਭੇਜ ਕੇ ਦੇਖ ਲੈਂਦੇ ਆ। ਹੁਣ ਇਹ ਵੀ ਕਹਿੰਦਾ ਵੀ ਮੌਕੇ ਤੇ ਆਊਗੀ, ਵੀ ਚੱਲ ਮੇਰੀ ਗੱਲ ਹੀ ਨਹੀਂ ਕੋਈ ਸਮਝ ਰਿਹਾ ਹੈਗਾ, ਵੀ ਕਿਤੇ ਤਾਂ ਪਹਿਲਾਂ ਆ ਕੇ ਉਹਨੇ ਸਾਰਾ ਕੁਝ ਕਰਨਾ ਸੀਗਾ। ਮੈਂ ਹੀ ਗਲਤੀ ਕਰ ਲਈ ਜਿਹੜੀ ਵਿਆਹ ਨੂੰ ਹਾਂ ਕਰਤੀ। ਪਰ ਮਨਾ ਜੇ ਹੁਣ ਮਨਾ ਵੀ ਕਰਦਾ ਮੈਂ ਵੀ ਵਿਆਹ ਨਹੀਂ ਕਰਾਉਂਦਾ ਹੈਗਾ, ਅਗਲੇ ਨੇ ਤਾਂ ਦਿਨ ਵੀ ਕਢਾ ਕੇ ਵੀ ਭੇਜਤੇ, ਤੇ ਦਿਨ ਰਹਿ ਵੀ ਕਿੰਨੇ ਕੁ ਗਏ ਆ, 4 ਤਾਂ ਦਿਨ ਰਹਿ ਗਏ ਵਿਆਹ 'ਚ। ਜਵਾਬ ਵੀ ਨਹੀਂ ਦੇ ਸਕਦਾ ਹੈਗਾ ਹੁਣ ਤਾਂ। ਚੱਲ ਜਿਵੇਂ ਹੋਊਗਾ ਦੇਖੀ ਜਾਊਗੀ, ਆ ਜਾਊਗੀ ਮਾਂ ਤਾਂ ਠੀਕ ਹੈ, ਨਾ ਆਊਗੀ ਹੁਣ ਵਿਆਹ ਤਾਂ ਰੋਕ ਨਹੀਂ ਸਕਦਾ ਹੈਗਾ, ਕਿਉਂਕਿ ਇਹ 'ਚ ਮੇਰੀ ਬੇਇੱਜ਼ਤੀ ਘੱਟ ਤੇ ਕੁੜੀ ਵਾਲਿਆਂ ਦੀ ਵੱਧ ਹੈ, ਤੇ ਮੈਂ ਇਹ ਨਹੀਂ ਚਾਹੁੰਦਾ ਹੈਗਾ ਵੀ ਉਹਨਾਂ ਦੀ ਬੇਇੱਜ਼ਤੀ ਹੋਵੇ। ਜੋ ਹੋਊਗਾ ਦੇਖਿਆ ਜਾਊਗਾ।
ਲੈ, ਜਿਹੜੀ ਗੱਲ ਕਹਿਣੀ ਸੀ ਮੈਂ ਮੀਤ ਨੂੰ ਕਹਿਤੀ, ਮੀਤ ਕੰਨੋਂ ਤਾਂ ਮੈਂ ਹੋ ਗਈ ਬੇਫਿਕਰੀ। ਹੁਣ ਮੀਤ ਤਾਂ ਮੇਰੀ ਹਾਂ 'ਚ ਹਾਂ ਭਰੂਗੀ, ਭੋਲੀ ਆ, ਮੇਰੀਆਂ ਗੱਲਾਂ 'ਚ ਉਹਦੀ ਆ ਜਾਂਦੀ ਆ, ਆਵੇ ਵੀ ਕਿਉਂ ਨਾ, ਪੋਚੇ ਹੀ ਇਹੋ ਜਿਹੇ ਮਾਰਦੀ ਆ ਮੈਂ। ਹੁਣ ਰਹਿ ਗਈ ਹੈਪੀ ਦੀ ਗੱਲ। ਲੈ ਉਹ ਆ ਗਿਆ ਹੈਪੀ, ਤੇ ਹੁਣ ਹੈਪੀ ਕੰਨੀ ਪੰਪ ਭਰਾਂ ਪੂਰੇ। ਮੇਰੀ ਗੱਲ ਮੈਂ ਨਹੀਂ, ਪਿੱਛੇ ਤਾਂ ਨਹੀਂ ਜੀ ਪਿਆ।
ਐ ਕਿਉਂ ਭੱਜੀ ਆਉਣੀ ਆ ਤੂੰ? ਕੋਈ ਪਿੱਛੇ ਪੈ ਗਿਆ ਤੇਰੇ?
ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਕਿਹਾ ਮੀਤ ਦੀਆਂ ਟੂਮਾਂ ਮਿਲ ਗਈਆਂ।
ਕਾਮਲੀ ਕਿਉਂ ਹੋਈ ਆ? ਟੂਮਾਂ ਗਈਆਂ ਕਿੱਥੇ ਸੀ? ਤੇਰੇ ਪੇਕੇ ਫੜਾ ਗਏ ਹੋਣਗੇ ਟੂਮਾਂ।
ਹਰ ਵਾਰ ਮੇਰੇ ਪੇਕਿਆਂ ਨੂੰ ਫੜ ਲਿਆ ਕਰ, ਤੇਰੇ ਕੋਲੇ ਤਾਂ ਨਾ ਆਹੀ ਗੱਲ ਐ, ਬਸ ਮੇਰੇ ਪੇਕਿਆਂ ਨੂੰ ਮੂਹਰੇ ਧਰ ਲੈਣਾ। ਜੇ ਕੋਈ ਮੈਂ ਗੱਲ ਦੱਸਣ ਆਉਣੀ ਐ, ਕੋਈ ਤੇਰੇ ਭਲੇ ਦੀ ਦੱਸਣ ਆਉਣੀ ਐ, ਜੱਗੇ ਕੋਲੇ ਸੀ।
ਉਹ ਤੂੰ ਟਿਕ ਜਾ, ਟਿਕ ਜਾ, ਕਿਉਂ ਕਿਸੇ ਨੂੰ ਬਦਨਾਮ ਕਰਦੀ ਆ ਬਗੈਰ ਮਤਲਬ ਤੋਂ? ਮੈਨੂੰ ਪਤੀ ਆ ਕਿੱਥੇ ਆ ਟੂਮਾਂ। ਕੋਈ ਗੱਲ ਨਹੀਂ, ਜੇ ਫੜਾ ਗਿਆ ਤਾਂ ਉਹਦੇ ਕੋਲੇ ਰੱਖ ਲੈ ਬਸ, ਕੋਈ ਗੱਲ ਨਹੀਂ।
ਮੈਂ ਕਿਉਂ ਕੋਲੇ ਰੱਖ ਲਾਂ? ਮੈਨੂੰ ਕੀ ਫੜਾ ਕੇ ਗਿਆ? ਜਿਹਨੇ ਚੋਰੀ ਕੀਤੀਆਂ, ਅਗਲਾ ਚੋਰੀ ਵਾਲੀ ਚੀਜ਼ ਮੈਨੂੰ ਕਿਉਂ ਫੜਾਊਗਾ? ਉਹ ਤਾਂ ਸਮਝਦੀ ਮੀਤ ਨੂੰ ਫੜਾ ਗਿਆ।
ਕੋਈ ਗੱਲ ਨਹੀਂ, ਜੇ ਮੀਤ ਨੂੰ ਫੜਾ ਕੇ ਮੈਂ ਮੀਤ ਤੋਂ ਆਪੇ ਪੁੱਛ ਲੂੰਗਾ ਕੀ ਹੈ, ਕੌਣ ਫੜਾ ਕੇ ਗਿਆ ਸੀ, ਕੌਣ ਤੈਨੂੰ ਦੇ ਕੇ ਗਿਆ ਇਹ।
ਨਾਲੇ ਮੇਰੀ ਗੱਲ ਸੁਣ ਲਾ, ਉਹ ਤਾਂ ਨਾ ਮੇਰੇ ਤੇ ਇਲਜ਼ਾਮ ਲਾਉਂਦਾ ਸੀ, ਕਹਿੰਦਾ ਵੀ ਭਾਬੀ ਨੇ ਚੱਕੀਆਂ ਚੱਕੀਆਂ ਟੂਮਾਂ ਉਹਨੇ ਐ।
ਪਤੀ ਆ ਮੈਨੂੰ ਕਿਹਨੇ ਚੱਕੀਆਂ। ਕੋਈ ਗੱਲ ਨਹੀਂ, ਘਰੇ ਆ ਗਿਆ ਟੂਮਾ ਚੰਗੀ ਗੱਲ ਹੈ, ਜੇ ਆ ਗਿਆ ਤਾਂ ਚੰਗਾ। ਕੋਈ ਨਾ, ਮੈਂ ਆਪੇ ਕੁੜੀ ਨੂੰ ਪੁੱਛ ਲੈਣਾ ਕਿਹਨੇ ਕੌਣ ਫੜਾ ਕੇ ਗਿਆ।
ਉਹ ਮੇਰੀ ਗੱਲ ਸੁਣ ਲਾ, ਮੀਤ ਤੋਂ ਵੀ ਮੀਤ ਵੀ ਆਹੀ ਕਹੂਗੀ ਵੀ ਜੱਗੇ ਨੇ ਚੱਕੀਆਂ ਸੀ ਟੂਮਾਂ। ਉਹ ਕੀ ਐ ਕਹੂਗੀ?
ਕੋਈ ਨਾ, ਪਤੀ ਆ ਮੈਨੂੰ, ਜੇ ਕੋਈ ਨਾ ਆਪਦੇ ਮੂੰਹੋਂ ਸੁਣ ਲਾ ਉਹਦੀ ਭੈਣ ਦਾ ਕੌਣ ਕੀ ਕਹਿੰਦਾ, ਮੈਨੂੰ ਪਤੀ ਹੈ।
ਚੰਗਾ, ਤੈਨੂੰ ਤਾਂ ਨਾ ਮੇਰੀ ਗੱਲ ਤਾਂ ਜਮਾ ਨਹੀਂ ਸੱਚੀ ਲੱਗਦੀ। ਕੋਈ ਨਾ, ਕਿੰਨਾ ਕੁ ਤਪੇਗਾ, ਬਸ ਮਾੜਾ ਮੋਟਾ ਹੀ ਫਰਕ ਪਊਗਾ, ਕੋਈ ਗੱਲ ਨਹੀਂ। ਇਹੋ ਜਿਹਾ ਤਾਂ ਹਰਪ੍ਰੀਤ ਪਾਸਿਆਂ ਨਾਲ ਹੀ ਮੰਨ ਲੈਂਦੀ। ਚੱਲ ਕੋਈ ਨਾ, ਵੇਖਦੀ ਆਂ ਕੀ ਕਰਦਾ।
ਚੱਲ ਪੋਚੇ ਪੁੱਚੇ ਤਾਂ ਲੱਗ ਗਿਆ ਕੰਮ ਜਾਂ ਨਿਬੜ ਗਿਆ। ਤੇ ਬੰਟੂ ਕੇ ਆ ਲੈ, ਉਹ ਤਾਂ ਆਪ ਹੀ ਆ ਗਿਆ।
ਭਾਬੀ
ਮੈਂ ਵੱਡੀ ਉਮਰ ਵਾਲਾ ਤੈਨੂੰ ਯਾਦ ਕਰਦੀ ਸੀ, ਮੈਂ ਤਾਂ ਉਧਰ ਹੀ ਆਉਂਦੀ ਸੀ।
ਕਿਉਂ, ਕੀ ਹੋ ਗਿਆ?
ਮੈਂ ਤਾਂ ਐਂ ਪੁੱਛਦੀ ਸੀ, ਆ ਗਈ ਤਾਈ?
ਕਿਉਂ? ਉਹੀ ਮੈਂ ਦੱਸਣ ਆਇਆ ਸੀਗਾ ਭਾਬੀ ਤੈਨੂੰ।
ਹਾਂ।
ਬਾਈ ਭੇਜਿਆ ਤਾਂ ਸੀਗਾ ਕਾਲਾ ਲੈਣ, ਗੱਲ ਕਰ ਮਾਂ ਆਈ ਨਹੀਂ ਹੈਗੀ।
ਲੈ ਲੋੜਾ ਪਾਉਣੇ ਆ ਭਾਈ ਤੁਸੀਂ ਤਾਂ ਜੰਮੀ।
ਉਹ ਹੁਣ ਮੈਂ ਦੱਸ ਭਾਬੀ ਕੀ ਕਰ ਸਕਦਾ ਜਦੋਂ ਉਹਨੂੰ ਭੇਜਿਆ ਸੀਗਾ, ਪਰ ਇੱਕ ਗੱਲ ਉਹਨੇ ਕਹਿਤੀ, ਉਹ ਤਾਂ ਵਿਆਹ ਤੋਂ ਇੱਕ ਦਿਨ ਪਹਿਲਾਂ ਆਊਗੀ।
ਤਾਈ ਨੂੰ ਸ਼ਰਮ ਨਹੀਂ ਆਉਂਦੀਗੀ, ਘਰੇ ਵਿਆਹ ਰੱਖਿਆ ਹੋਇਆਗਾ ਤੇ ਉਹ ਲੈ ਕੀ ਗੱਲਾਂ ਕਰਦੀ ਆ।
ਹੁਣ ਇਹਦੇ 'ਚ ਮੈਂ ਕੀ ਕਰ ਸਕਦਾ? ਮੈਂ ਤਾਂ ਭਾਬੀ ਕਿਤੇ ਨਾ ਕਿਤੇ ਐ ਸੋਚੀ ਜਾਂਦਾ ਵੀ ਸ਼ਾਇਦ ਮੈਂ ਨਾ ਆਹ ਵਿਆਹ ਜਿਹਾ ਕਰਾ ਕੇ ਗਲਤੀ ਨਹੀਂ ਕਰੀ ਜਾਂਦਾ।
ਬੇ ਭਰਾਵਾ ਮੇਰੀ ਗੱਲ ਸੁਣ ਲਾ, ਕਿਤੇ ਹੁਣ ਮਾਂ ਦਾ ਨਾ ਬਣ ਕੇ ਬਹਿ ਜੀ, ਕਿਤੇ ਉਹੀ ਗੱਲ ਕਰਦੇ ਸੰਨ ਵਿਚਾਲੇ ਮੇਰੀ ਬੇਇੱਜ਼ਤੀ ਕਰਵਾਏਗਾ। ਇਧਰੋਂ ਤੇਰਾ ਬਾਈ ਲੜੂਗਾ, ਉਧਰੋਂ ਮੇਰਾ ਪਿਓ ਲੜੂਗਾ।
ਨਹੀਂ ਐ ਤਾਂ ਨਹੀਂ ਮੈਂ ਬੇਇੱਜ਼ਤੀ ਕਰਾਉਂਦਾ ਹੈਗਾ, ਵੈਸੇ ਹੀ ਦਿਮਾਗ 'ਚ ਖਿਆਲ ਆ ਜਾਂਦਾ। ਹੁਣ ਮੇਰੀ ਗੱਲ ਸੁਣ, ਮੈਂ ਪਤਾ ਨਹੀਂ ਉਹੀ ਗੱਲ ਮੀਤ ਕਰਕੇ ਹਿੰਡ ਤਾਂ ਕਰ ਲਈ ਘਰੇ ਵੀ ਵਿਆਹ ਕਰਾਉਣਾ, ਹੁਣ ਮਾਂ ਉੱਥੇ ਬੈਠੀ ਹੈ, ਫਿਰ ਮੇਰਾ ਫਾਇਦਾ ਵੀ ਕੀ ਹੈ ਵਿਆਹ ਕਰਾਉਣ ਦਾ? ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਵਿਆਹ ਤੋਂ ਜਵਾਬ ਦੇਈ ਜਾਂਦਾ। ਜਦੋਂ ਹੁਣ ਤਾਂ ਦਿਨ ਵੀ ਕਢਾ ਲਏ ਹੈ, 4 ਤਾਂ ਦਿਨ ਰਹਿ ਗਏ ਵਿਆਹ 'ਚ, ਇਹ ਮੈਂ ਜਵਾਬ ਨਹੀਂ ਦੇਣਾ ਆ। ਮੈਂ ਤਾਂ ਇਹ ਕਹਿਣਾ ਆ ਵੀ ਤੁਸੀਂ ਆਪਦੀਆਂ ਉਧਰ ਤਿਆਰੀਆਂ ਵਿਆਰੀਆਂ ਕਰੀ ਚੱਲੋ, ਮਾੜਾ ਮੋਟਾ ਘਰੇ ਆ ਕੇ ਜਿਹੜਾ ਕੋਈ ਕੱਪੜਾ ਲੀੜਾ ਦੇਖ ਲਾ, ਟੂਮ ਟਾਕੀ ਸਾਰਾ ਕੁਝ ਬਣਾਇਆ ਪਿਆ ਮਾਂ ਦਾ, ਇੱਕ ਵਾਰੀ ਨਿਗਾਹ ਮਾਰ ਲੈ, ਜੇ ਕੁਝ ਹੋਰ ਬਣਾਉਣਾ ਹੋਇਆ ਆਪਾਂ ਉਹ ਬਣਵਾ ਦਾਂਗੇ, ਬਾਕੀ ਤਾਂ ਸਾਰਾ ਕੁਝ ਕੰਪਲੀਟ ਹੀ ਹੈ। ਮੈਨੂੰ ਐ ਸੀ ਮਾਂ ਆ ਜਾਂਦੀ ਤਾਂ ਮੈਨੂੰ ਸੌਖਾ ਹੋ ਜਾਂਦਾ। ਹੁਣ ਉਹ ਜਿੱਦਾਂ ਆਊਗੀ ਆਊਗੀ, ਤੂੰ ਆਪਦਾ ਮਾੜਾ ਮੋਟਾ ਕੱਪੜੇ ਲੀੜੇ ਦੀ ਤਿਆਰੀ ਕਰਾ ਦੀ ਭਾਬੀ ਉਧਰ ਆ ਕੇ।
ਮੈਂ ਤਾਂ ਤਿਆਰੀ ਕਰਵਾ ਦੂੰਗੀ, ਤੂੰ ਤਾਂ ਮੈਨੂੰ ਸਮਾਂ ਦੀ ਹੋਰ ਫਿਕਰ ਲਾ ਕੇ ਰੱਖਤੀ। ਜੇ ਕਿਤੇ ਤਾਈ ਨਾ ਆਈ ਮੇਰੀ ਤਾਂ ਜਮੀ ਬੇਇੱਜ਼ਤੀ ਹੋ ਜਾਊਗੀ, ਅਗਲਾ ਕਹੂਗਾ ਮਾਂ ਤਾਂ ਦੀਂਦੀ ਨਹੀਂ, ਵਿਆਹ 'ਚ ਡੂਢ ਦਿਨ ਰਹਿ ਗਏ ਬਸ ਜਮੀ।
ਉਹ ਨਹੀਂ ਨਹੀਂ, ਮਾਂ ਆਊਗੀ, ਗੱਲ ਕਰ। ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਪਈ ਵੀ ਆਉਂਦੀ ਕਿਉਂ ਨਹੀਂ ਪਈ ਹੈਗੀ। ਦੇਖ ਭਾਬੀ, ਮੈਂ ਨਾ ਤਾਂ ਮਾਂ ਨੂੰ ਬੁਰਾ ਕੁਛ ਕਹਿ ਸਕਦਾ, ਉਹ ਆਪਦੀ ਥਾਂ ਤੇ ਸਹੀ ਹੈ, ਆ ਜੂਗੀ, ਪਰ ਵਿਆਹ ਤੋਂ ਇੱਕ ਦਿਨ ਪਹਿਲਾਂ ਆਊਗੀ। ਬਸ ਆਪਾਂ ਮੈਂ ਤੈਨੂੰ ਕਹਿਤਾ ਵੀ ਕੱਪੜਾ ਲੀੜਾ ਜਾਂ ਮਾੜਾ ਦੇਖ ਲਾ। ਮੈਨੂੰ ਇੱਕ ਦੇਖ, ਜੇ ਤੂੰ ਫੋਨ ਲਾ ਕੇ ਮੇਰੀ ਭੈਣ ਨਾਲ ਨੰਬਰ ਲੈ ਲੈ, ਮੇਰੇ ਨਾਲ ਤਾਂ ਮਾਂ ਗੱਲ ਹੀ ਨਹੀਂ ਕਰਦੀ ਪਈ ਹੈਗੀ। ਉਹਨੂੰ ਤੂੰ ਪੁੱਛ ਲੈ ਵੀ ਕਿਹਦਾ ਕੋਈ ਲੈਣਾ ਦੇਣਾ ਕੱਪੜਾ ਇਹ ਕਰਦੇ ਹੁੰਦੇ, ਵੀ ਉਸ ਹਿਸਾਬ ਨਾਲ ਵੀ ਕਿੰਨੇ ਕੱਪੜੇ ਬਣਾਉਣੇ ਕਿੰਨੇ ਨਹੀਂ ਬਣਾਉਣੇ। ਆਪਾਂ ਕਿਹੜਾ ਕੋਈ ਉੱਥੇ ਇਕੱਠ ਕਰਨਾ, ਚੁੰਨੀ ਚੜਾ ਕੇ ਲਿਆਉਣਾ, ਫਿਰ ਵੀ ਜਿਹੜਾ ਕੋਈ ਕਾਰ ਵਿਹਾਰ ਹੁੰਦਾ ਮਾੜਾ ਜਿਹਾ ਉਹਨੂੰ ਤੂੰ ਪੁੱਛ ਲਈ।
ਚੱਲ ਉਹ ਤਾਂ ਮੈਂ ਪੁੱਛ ਲੂੰਗੀ, ਗੱਲ ਵੀ ਕਰ ਲੂੰਗੀ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਜੇ ਤੂੰ ਭੱਜ ਕੇ ਜਾ ਕੇ ਆਪ ਵਗ ਜਾਂਦਾ ਨਾ, ਕੀ ਆ ਜਾਂਦੀ ਤਾਈ।
ਉਹ ਮੇਰੇ ਜਾਇਆ ਨਹੀਂ ਆਉਂਦੀ ਹੈਗੀ, ਮੈਂ ਹੀ ਲੈਣ ਜਾਂਦਾ ਸੀਗਾ। ਮੇਰੀ ਭੈਣ ਕਹਿੰਦੀ ਤੂੰ ਨਾ ਆਈ, ਕਹਿੰਦੀ ਕਲੇਸ਼ ਬਾਜੂਗਾ, ਕਹਿੰਦੀ ਤੂੰ ਬਾਈ ਨੂੰ ਭੇਜ ਦੇ ਕਾਲੇ ਨੂੰ। ਹੁਣ ਉਹ ਸਮਝਾ ਕੇ ਆਇਆ ਤੇ ਹੁਣ ਮੈਨੂੰ ਨਹੀਂ ਪਤਾ ਆਊਗੀ ਜਾਂ ਨਾ ਆਊਗੀ। ਬਸ ਮੈਨੂੰ ਤਾਂ ਕਾਲਾ ਇਹ ਦਿਲਾਸਾ ਦੇ ਗਿਆ ਵੀ ਉਹ ਕਹਿੰਦਾ ਵਿਆਹ ਤੋਂ ਇੱਕ ਦਿਨ ਪਹਿਲਾਂ ਆਊਗੀ। ਮੈਨੂੰ ਅਮਨ ਕਹਿੰਦੀ ਜੇ ਤੂੰ ਆ ਗਿਆ ਨਾ ਬਾਈ, ਕਹਿੰਦੀ ਇਹ ਫਿਰ ਜਮਾ ਹੀ ਨਹੀਂ ਆਉਂਦੀ ਹੈਗੀ।
ਲੈ ਫਿਰ ਹੁਣ ਕੀ ਕਰਗੇ? ਚੱਲ ਕੱਪੜਾ ਆਪਾਂ ਆਪਦੀ ਤਿਆਰੀ ਰੱਖਗੇ ਹੈ।
ਚੱਲ ਤੂੰ ਨਾ ਇਧਰੋਂ ਕੰਮ ਧੰਦੇ ਚ ਨਿਬੇੜ ਕੇ ਉਧਰ ਆ ਜੀ ਤੇ ਉਧਰੋਂ ਤਾਈ ਵੀ ਆਊਗੀ ਤੇ ਆਪਦੇ ਦੋਨੇ ਜਾਣੇ ਨਾ ਕੱਪੜਾ ਲੀੜਾ ਦੇਖ ਲਿਓ, ਟੂਮਾ ਟਾਕੀਆਂ ਦੇਖ ਲਿਓ, ਜੇ ਕੁਝ ਹੋਰ ਲਿਆਉਣਾ ਕਰਨਾ ਹੋਇਆ ਮੈਨੂੰ ਦੱਸ ਦਿਓ, ਆਪਾਂ ਨਾਲ ਜਾ ਕੇ ਤੁਸੀਂ ਨਾਲ ਵਗ ਜਾਓ, ਲਿਆਵਾਂਗੇ, ਠੀਕ ਹੈ?
ਚੱਲ ਕੋਈ ਨਾ, ਮੈਂ ਆ ਜਾਨੀ ਹੈਗੀ।
ਬਸ ਯਾਦ ਕਰਕੇ ਆ ਜੀ, ਚੰਗਾ?
ਤੇ ਹਾਂ ਕੋਈ ਨਾ, ਚੱਲ ਨਾਲ ਮੈਂ ਤਾਈ ਨਾਲ ਗੱਲ ਕਰ ਲੂੰਗੀ, ਦੇਖੋ ਕੀ ਕਹਿੰਦੀ ਹੈਗੀ। ਕੀ ਆ ਮੇਰੇ ਕਹਿਣ ਤੇ ਆ ਜੇ, ਉਹ ਤਾਂ ਮੇਰਾ ਬਲਾਈ ਮੋਹ ਕਰਦੀ ਆ, ਆ ਜੇ ਕੀ ਆ।
ਤੂੰ ਫੋਨ ਕਰਕੇ ਦੇਖ ਲਈ।
ਚੱਲ ਠੀਕ ਆ। ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਆਉਂਦੀ ਗੀ, ਘਰੇ ਵਿਆਹ ਰੱਖਿਆ ਹੋਇਆ, ਤਾਈ ਨੇ ਵੀ ਜਮੀ ਸ਼ਰਮ ਹੀ ਲਾ ਲਈ ਵੀ ਲੈ ਹੁਣ ਵੀ ਤੂੰ ਆ ਜਾ, ਕੀ ਹੁੰਦਾਗਾ ਜਦੋਂ ਮੁੰਡਾ ਖੁਸ਼ ਹੈਗਾ, ਮੁੰਡਾ ਰਾਜੀ ਹੈਗਾ, ਵੀ ਤੂੰ ਕੀ ਗੋਡੇ ਡਾਲੇਂਗੀ। ਬਸ ਜਮੀ ਸੱਚੀ ਸਰਾ ਹੀ ਪਿਆ ਇਹਨਾਂ ਦਾ ਵੀ। ਚੱਲ ਜਾ ਆਉਣੀ ਆ ਹੁਣ, ਇਹਦੇ ਕਹਿਣ ਤੇ ਜਾਣਾ ਤਾਂ ਪਊਗੀ ਆ।
ਹੋਰ ਭੈਣੇ?
ਬਸ ਵਧੀਆ ਵੀਰੇ, ਆਹ ਦਾਲ ਸਬਜ਼ੀ ਜੀ ਦਾ ਕਰੀ ਜਾਂਦੇ ਸੀ।
ਤੇ ਫੜਾ ਗਿਆ ਟੂਮਾ ਉਹ?
ਹਾਂ ਵੀਰੇ, ਫੜਾ ਗਿਆ ਸੀ ਜੱਗਾ ਵੀਰਾ ਟੂਮਾ ਤਾਂ।
ਚੱਲ ਕੋਈ ਨਾ, ਸਾਂਭ ਕੇ ਰੱਖ ਲੈ, ਠੀਕ ਹੈ? ਜਿੰਨੇ ਤੱਕ ਤੇਰਾ ਵਿਆਹ ਨਹੀਂ ਹੁੰਦਾ। ਟੂਮਾ ਤਾਂ ਗਈਆਂ ਤਾਂ ਕਿਤੇ ਨਹੀਂ ਸੀ, ਮੈਨੂੰ ਸਾਰਾ ਹੀ ਪਤਾ ਸੀ, ਠੀਕ ਹੈ? ਬਾਕੀ ਮੈਨੂੰ ਜੱਗੇ ਨੇ ਸਾਰਾ ਕੁਝ ਦੱਸਤਾ। ਕੋਈ ਨਾ, ਮੈਂ ਤੇ ਕਲੇਸ਼ ਊਂ ਨਹੀਂ ਪਾਉਂਦਾ ਵੀ ਤੇਰਾ ਕਿਹੜਾ ਵਿਆਹ ਹੋ ਜੇ।
ਵੀਰੇ ਕਲੇਸ਼ ਤਾਂ ਕੀ ਆਦੇ ਕਾਹਦੇ ਵਾਸਤੇ ਪਾਉਣਾ, ਆਪਾਂ ਨੂੰ ਚੀਜ਼ ਦੀ ਘਾਟ ਸੀਗੀ, ਆਪਣੀ ਚੀਜ਼ ਆਪਣੇ ਕੋਲੇ ਆ ਗਈ, ਆਪਾਂ ਕਲੇਸ਼ ਪਾ ਕੇ ਲੈਣਾ ਵੀ ਕੀ ਹੈ, ਹਨਾ। ਤੇ ਬਾਕੀ ਜੱਗਾ ਵੀਰਾ ਤਾਂ ਹੀ ਡਰਦਾ ਸੀ, ਉਹ ਕਹਿੰਦਾ ਵੀ ਹੈਪੀ ਬਾਈ ਨੂੰ ਤੂੰ ਸਮਝਾਈ ਭੈਣ ਬਣੇ ਵੀ ਮੇਰੇ ਨਾਲ ਨਾ ਉਹ ਕਰੇ, ਵੀ ਮੈਂ ਤਾਂ ਕਿਤੇ ਨਾ ਕਿਤੇ ਲੱਖ ਰੁਪਏ ਦਾ ਲਾਲਚ ਆ ਗਿਆ ਸੀ, ਵੀ ਤਾਂ ਕਰਕੇ ਹਰਪ੍ਰੀਤ ਤੋਂ ਟੂਮਾ ਫੜ ਲਈਆਂ ਸੀਗੀਆਂ।
ਉਹ ਕੋਈ ਨਾ ਭੈਣੇ, ਮੈਂ ਕਿਸੇ ਨਾਲ ਨਹੀਂ ਲੜਦਾ ਜਿੰਨੇ ਤੱਕ ਤੇਰਾ ਵਿਆਹ ਨਹੀਂ ਹੁੰਦਾ, ਠੀਕ ਹੈ? ਉਸ ਤੋਂ ਬਾਅਦ ਨਾ ਮੇਰੇ ਦਿਲ 'ਚ ਹੀ ਆ ਗੱਲਾਂ ਸਾਰੀਆਂ, ਇਹਨਾਂ ਨੂੰ ਕੱਲੀ ਕੱਲੀ ਨਾਲ ਪੜਾਸ ਕੱਢੂੰਗਾ ਮੈਂ, ਸਾਰਾ ਕੁਝ ਪੁੱਛੂ ਇਹਨਾਂ ਨੂੰ। ਕਿਸੇ ਨਾਲ ਆਪਾਂ ਨਾ ਜੱਗੇ ਨਾਲ ਲੜਨ ਦੀ ਲੋੜ ਹੈ, ਮੈਨੂੰ ਪਤਾ ਹੀ ਹੈ ਇਹ ਸਾਰਾ ਕਰਿਆ ਕਰਿਆ ਤੇਰੀ ਭਰਜਾਈ ਦਾ। ਕੋਈ ਗੱਲ ਨਹੀਂ, ਮੈਂ ਉਹਨੇ ਤੱਕ ਜਮਾ ਕਲੇਸ਼ ਨਹੀਂ ਪਾਉਂਦਾ ਤੇ ਨਾ ਮੈਂ ਲੜਾਂ। ਤੇ ਚੁੱਪ ਕਰਕੇ ਤੂੰ ਆਪਦਾ ਟੂਮਾ ਸਾਂਭ ਲੈ, ਆਪਣੀ ਚੀਜ਼ ਆਪਣੇ ਘਰੇ ਆ ਗਈ ਤੇ ਬਸ ਤੂੰ ਤੇਰਾ ਵਿਆਹ ਹੋ ਜੇ ਕਿਰਾ, ਮੈਨੂੰ ਇਹ ਮੇਰੇ ਸਿਰ ਦਰਦ ਤੋਂ ਟੈਨਸ਼ਨ ਉਤਰ ਜੂ, ਠੀਕ ਹੈ?
ਉਹ ਤਾਂ ਚੱਲ ਠੀਕ ਹੈ ਵੀਰੇ, ਟੂਮਾ ਤਾਂ ਮੈਂ ਸਾਂਭੀ ਬੈਠੀ ਆ।
ਹੁਣ ਨਾ ਚੁਕਾ ਦੀ ਕਿਸੇ ਪਾਸੇ, ਇਹਦਾ ਹਜੇ ਵੀ ਨਹੀਂ ਕੋਈ ਇਤਵਾਰ ਮੈਨੂੰ ਇਹਦਾ ਤਾਂ।
ਤੇ ਤੈਨੂੰ
ਬਸ ਆਪਦੇ ਹੱਥ ਥੱਲੇ ਰੱਖੀ, ਆਪਦੀ ਅਲਮਾਰੀ 'ਚ ਚਾਬੀ ਜਿੰਦੇ ਲਾ ਕੇ ਨਾ ਚਾਬੀ ਆਪਦੇ ਹੱਥ ਕੋਲੇ ਰੱਖੀ।
ਨਹੀਂ, ਕੋਈ ਨੀ, ਕੋਈ ਨੀ ਵੀਰੇ, ਉਹ ਤਾਂ ਮੈਂ ਨਾ ਇਸ ਹਿਸਾਬ ਨਾਲ ਰੱਖਾਂਗਾ ਵੀ ਨਾ ਮੈਂ ਜਿੰਦਾ ਲਾਇਆ ਤੇ ਨਾ ਜਿੰਦੇ ਤੋਂ ਬਾਹਰ ਰੱਖਾਂਗਾ, ਵੀ ਮੈਂ ਰੱਖਣੀ ਇਸ ਹਿਸਾਬ ਨਾਲ ਆ ਜਿਹੜਾ ਭਾਬੀ ਨੂੰ ਸ਼ੱਕ ਹੀ ਨਾ ਹੋਵੇ ਵੀ ਮੇਰੇ ਕੋਲ ਟੂਮਾ ਹੈਗਾ।
ਬਸ ਤੇਰੀ ਭਰਜਾਈ ਨੂੰ ਨਾ ਪਤਾ ਹੋਵੇ, ਮੈਨੂੰ ਗੱਲ ਮੇਰੀ ਸਿੱਧੀ ਮੁੱਕਦੀ ਹੈ ਬਈ ਉਹ ਤੋਂ ਪਰਦਾ ਰੱਖਿਆ ਹੋਵੇ ਉਹਨੇ ਤੱਕ ਰੱਖ ਲੈ। ਬਸ ਆਦਮੀ ਟੂਮਾ ਆਪਦੀ ਅਲਮਾਰੀ ਕੋਲ ਹੀ ਰੱਖ ਲੈ, ਉਹਦੇ ਸਾਹਮਣੇ ਸਾਹਮਣੇ ਨਾ ਰੱਖਦੀ, ਚੰਗਾ?
ਨਹੀਂ ਨਹੀਂ ਵੀਰੇ, ਸਾਹਮਣੇ ਨਹੀਂ ਮੈਂ ਰੱਖਦੀ ਹੈਗੀ, ਹੁਣ ਦੁਬਾਰੇ ਦੁਬਾਰੇ ਮੈਨੂੰ ਕਿਹੜਾ ਸ਼ੌਂਕ ਆ ਵੀ ਤੇਰਾ ਖਰਚਾ ਹੋਈ ਜਾਵੇ।
ਹਾਂ, ਕੋਈ ਗੱਲ ਨਹੀਂ, ਚੀਜ਼ਾਂ ਤਾਂ ਆਪਣੇ ਘਰੇ ਹੀ ਸੀ, ਜਾਣ ਨੂੰ ਤਾਂ ਕਿੱਥੇ ਜਾਂਦੀਆਂ ਹੁੰਦੀਆਂ। ਤੈਨੂੰ ਮੈਂ ਦੱਸੂਗਾ ਬਾਅਦ ਚ ਕੀ ਕਹਾਣੀ ਸੀ ਇਹ, ਕੋਈ ਗੱਲ ਨਹੀਂ, ਚੰਗਾ?
ਚੰਗਾ ਵੀਰੇ।
ਹੂੰ।
ਵੀਰਾ ਵੀ ਵਿਚਾਰਾ ਟੈਨਸ਼ਨ ਲਈ ਫਿਰਦਾ, ਪਰ ਟੈਨਸ਼ਨ ਹੋਵੇ ਵੀ ਕਿਉਂ ਨਾ, ਸਿਉਣਾ ਵੀ ਕਿਸ ਭਾ ਲੱਖ ਰੁਪਈਏ ਨੂੰ ਤੋਲਾ ਹੋਇਆ ਪਿਆ ਗਾ, ਕਿਉਂਕਿ ਕਹਿੰਦੇ ਤਾਂ ਹੁੰਦੇ 95 96 ਹਜ਼ਾਰ ਦੇ ਵਿੱਚ ਤੇ ਲੱਖ 'ਚ ਕੀ ਫਰਕ ਆ, ਮਹਿੰਗਾਈ ਵਾਲੀ ਜ਼ਿਆਦਾ ਹੋਈ ਪਈ ਆ। ਤਾਈ ਜੀ
ਆ ਜਾ ਪੁੱਤ।
ਆ ਬੈਠੇ ਆ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ, ਠੀਕ ਆ?
ਠੀਕ ਹੈ ਮੈਂ ਤਾਂ, ਤੂੰ ਦੱਸ।
ਵਧੀਆ, ਮੈਂ ਵੀ ਠੀਕ ਠਾਕ ਹੈ।
ਹੋਰ ਸੁਣਾ?
ਹੋਰ ਬਸ ਵਧੀਆ।
ਘਰੇ ਠੀਕ ਹੈ?
ਭਾਂਡੇ ਮਾਂਜੀ ਜਾਂਦੇ ਸੀ ਹੈਂ ਗਰਮੀ 'ਚ।
ਹਾਂ ਪੁੱਤ, ਭਾਂਡੇ ਜੇ ਮਾਂਜੀ ਜਾਂਦੀ ਸੀ, ਬਸ ਰੋਟੀ ਜੀ ਖਾ ਕੇ ਹਟੇ ਸੀ, ਤੜਕੇ ਦੀ ਪਈ ਆ ਬਸ। ਪਹਿਲਾਂ ਮੇਰਾ ਸਿਰ ਜਿਹਾ ਦੁਖਣ ਲੱਗ ਗਿਆ, ਦਵਾਈ ਲੈ ਕੇ ਪੈ ਗਈ ਗੋਲੀ ਜੀ।
ਅੱਛਾ ਤਾਈ, ਮੈਂ ਤਾਂ ਨਾ ਤੁਹਾਡੇ ਕੋਲ ਆਈ ਸੀਗੀ, ਮੈਨੂੰ ਪਤਾ ਹੁਣ ਭਾਬੀ ਦਾ ਸੁਭਾਅ ਤਾਂ ਤੁਹਾਨੂੰ ਵੀ ਪਤਾ ਕਿਹੋ ਜਿਹਾ ਹਨਾ, ਉਹ ਤਾਂ ਬਿਨਾਂ ਗੱਲ ਤੋਂ ਹੀ ਚੜੀ ਰਹਿੰਦੀ ਆ। ਮੈਂ ਕਿਹਾ ਪਤਾ ਨਹੀਂ ਤਾਈ ਨੂੰ ਕਿਹਾ ਹੋਊ ਕਿ ਨਹੀਂ ਕਿਹਾ ਹੋਊਗਾ ਵਿਆਹ ਦਾ, ਮੈਂ ਕਿਹਾ ਚੱਲ ਮੈਂ ਆਪ ਜਾ ਕੇ ਕਿਹਾ ਆਉਣੀ ਆ, ਤੇ ਵੀਰਾ ਬਾਹਲੇ ਪਾਸੇ ਉਲਝਿਆ ਪਿਆ, ਤਾਂ ਕਰਕੇ ਵੀਰੇ ਦਾ ਵੀ ਟਾਈਮ ਨਹੀਂ ਲੱਗਿਆ।
ਪੁੱਤ ਉਹ ਤਾਂ ਗੱਲ ਠੀਕ ਹੈ, ਧੀ ਧਿਆਣੀ ਹੈ, ਚੱਲ ਜੇ ਤੂੰ ਨਾ ਵੀ ਕਹਿਣ ਆਉਂਦੀ ਮੈਂ ਤਾਂ ਵੀ ਤੇਰੇ ਵਿਆਹ 'ਚ ਤਾਂ ਅਟਕਦੀ ਨਹੀਂ ਸੀ, ਪਰ ਤੇਰੀ ਭਰਜਾਈ ਦੇ ਮੂੰਹ ਕਨੀ ਦੇਖ ਕੇ ਮੇਰਾ ਜੀ ਤਾਂ ਕਰਦਾ ਨਹੀਂ।
ਐਂ ਤਾਂ ਮੈਨੂੰ ਪਤਾ ਤਾਈ ਜੀ। ਚਲੋ ਕੋਈ ਨਹੀਂ ਤਾਈ ਜੀ, ਦੇਖੋ ਉਹਨਾਂ ਦਾ ਤਾਂ ਸੁਭਾਅ ਹੀ ਆ ਉਹ ਹਨਾ, ਜਿਵੇਂ ਬੋਲਦੇ ਰਹਿੰਦੇ ਆ ਤੁਹਾਨੂੰ ਪਤਾ, ਪਰ ਉਹਨਾਂ ਦੇ ਦਿਲ 'ਚ ਕੁਛ ਨਹੀਂ ਹੈਗਾ।
ਹਾਂ ਪੁੱਤ, ਚਾਹੇ ਦਿਲ 'ਚ ਕੁਝ ਵੀ ਨਹੀਂ, ਪਰ ਜੇ ਕਿਸੇ ਨਾਲ ਵਰਤਾ ਵਰਤਾਵਾਂਗੇ ਨਾ ਫੇਰ ਹੀ ਅਗਲਾ ਆਉਂਦਾ ਜਾਂਦਾ। ਦਿਲ 'ਚ ਚਾਹੇ ਕੁਝ ਨਾ ਹੋਵੇ, ਗੱਲ ਤਾਂ ਉਹ ਪਟਕ ਦੇਣੇ ਮੂੰਹ ਤੇ ਮਾਰਦੀ ਆ ਅਗਲੇ ਦੇ।
ਹਾਂਜੀ ਗੱਲ ਇਹ ਤਾਂ ਹੈਗੀ ਆ। ਚਲੋ ਕੋਈ ਨਹੀਂ ਤਾਈ ਜੀ, ਹੁਣ ਕਹਿੰਦੇ ਹੁੰਦੇ ਆ, ਸਾਰਾ ਕੁਝ ਭੁੱਲ ਕੇ ਚੱਲ ਖੁਸ਼ੀਆਂ ਦਾ ਦਿਨ ਹਨਾ ਮਸਾਂ ਮਸਾਂ ਆਇਆ, ਤੇ ਤੁਸੀਂ ਜ਼ਰੂਰ ਆਇਓ।
ਨਹੀਂ ਪੁੱਤ, ਆਉਂਗੀ ਤਾਂ ਸਹੀ ਮੈਂ, ਪਰ ਆਉਂਗੀ ਮੈਂ ਗੁਰਦੁਆਰੇ 'ਚ ਸਿੱਧੀ, ਜਿੱਥੇ ਤੇਰੇ ਆਨੰਦ ਕਾਰਜ ਹੋਣਗੇ।
ਹੂੰ।
ਭਾਈ ਜਿਹੋ ਜਿਹਾ ਕੁਛ ਮੈਥੋਂ ਸਰਿਆ ਉਹ ਮੈਂ ਤੈਨੂੰ ਜ਼ਰੂਰ ਦੇ ਕੇ ਆਉਂਗੀ।
ਉਹ ਤਾਂ ਠੀਕ ਹੈ ਤਾਈ ਜੀ, ਫਿਰ ਘਰੇ ਆਉਂਦੇ ਨਹੀਂ ਤੁਸੀਂ?
ਨਹੀਂ ਪੁੱਤ, ਮੈਂ ਘਰੇ ਨਹੀਂ ਆਉਂਦੀ।
ਲੈ ਜੇ ਘਰੇ ਆ ਜਾਂਦੇ ਫਿਰ ਬਾਹਲੀ ਚੰਗੀ ਗੱਲ ਸੀ ਹਨਾ, ਐਂ ਜੇ ਹੋ ਜਾਂਦਾ ਵੀ ਚਲੋ।
ਹਾਂ ਉਹ ਤਾਂ ਗੱਲ ਠੀਕ ਹੈ ਪੁੱਤ, ਮੈਂ ਸਮਝਦੀ ਹਾਂ ਤੇਰੀ ਗੱਲ, ਪਰ ਮੈਂ ਵੀ ਕੀ ਕਰਾਂ ਜਦੋਂ ਤੈਨੂੰ ਪਤਾ ਹੈ ਇਹਨੇ ਤਾਂ ਉਹਦੇ ਪਟਕ ਦੇ ਨਹੀਂ ਕਹਿਤਾ ਸੀ ਵੀ ਅਸੀਂ ਨਹੀਂ ਤੁਹਾਡੇ ਨਾਲ ਵਰਤਦੇ ਹੈਂ।
ਹਾਂਜੀ ਕਹਿ ਤਾਂ ਐਂ ਦਿੰਦੇ ਆ ਤਾਈ ਜੀ, ਉਹ ਤਾਂ ਮੈਨੂੰ ਵੀ ਐਂ ਕਰਦੇ ਰਹਿੰਦੇ ਆ 24 ਘੰਟੇ। ਗੱਲ ਕਰਾਏ ਆ, ਚਲੋ ਮੈਂ ਸਬਰ ਦਾ ਘੁੱਟ ਭਰੀ ਜਾਂਦੀ ਹਾਂ ਵੀ ਆਖਰ ਨੂੰ ਮੈਂ ਬਗਾਨੇ ਘਰੇ ਵਗ ਜਾਣਾ, ਤੇ ਉਦੋਂ ਆਪੇ ਫਿਰ ਨਾਲੇ ਤਰਸਿਆ ਕਰੂਗੀ ਮਿਲਣ ਨੂੰ ਮੈਨੂੰ।
ਚੱਲ ਕੋਈ ਨਾ ਪੁੱਤ, ਤੂੰ ਨਾ ਕੌੜੇ ਤੁੰਮੇ ਤੋੜੇ ਨਾ, ਤੂੰ ਕਿੰਨੇ ਕੁ ਦਿਨ ਹੈ ਹੈਂ?
ਹੂੰ।
ਫਿਰ ਤਾਂ ਸਬਾਬਾਂ ਨਾਲ ਹੀ ਆਇਆ ਜਾਇਆ ਜਾਂਦਾ, ਕਿੱਥੇ ਨਿਕਲਿਆ ਜਾਂਦਾ ਆਪਦੇ ਘਰਾਂ ਚੋਂ।
ਉਹੀ ਤਾਂ ਗੱਲ ਆ ਤਾਈ ਜੀ। ਚਲੋ ਚੰਗਾ ਤਾਈ ਜੀ, ਫਿਰ ਮੈਂ ਜਾਂਦੀ।
ਆ ਜਾ ਪੁੱਤ, ਚਾਹ ਦੀ ਘੁੱਟ ਬਣਾਉਣੀ ਆ, ਚਾਹ ਪੀ ਕੇ ਜਾਈ ਤੂੰ।
ਚਾਹ ਤਾਂ ਊਂ ਪੀਣੀ ਤਾਂ ਹੈ ਨਹੀਂ ਸੀ ਤਾਈ ਜੀ, ਚਲੋ ਊਂ ਗੱਲਾਂ ਕਰ ਲੈਂਦੇ ਬਹਿ ਕੇ।
ਕੋਈ ਨਾ ਪੁੱਤ ਆ ਜਾ, ਐ ਖੜੀ ਖੜੀ ਥੋੜਾ ਮੁੜ ਕੇ ਜਾਏਂਗੀ ਤੂੰ।
ਚਲੋ ਚਲੋ।
ਮੇਰਾ ਕੀ ਕਰਤਾ? ਮੈਂ ਤਾਂ ਨਾ ਜਿੰਨਾ ਕੁਛ ਬੁਰਾ ਮੈਥੋਂ ਹੋਇਆ ਮੈਂ ਸਾਰਾ ਕੁਛ ਕਰਤਾ। ਨਾਲੇ ਜੱਗੇ ਨੇ ਲੱਤਾਂ ਡਾਲੀਆਂ ਤੇ ਨਾਲੇ ਹੈਪੀ ਨੇ ਤੇ ਮੀਤ ਨੇ ਡਾਲੀਆਂ। ਆਏ ਕਿਵੇਂ ਮੇਰਾ ਬੁਰਾ ਕਰ ਦੇਣਗੇ? ਤੇ ਨੰਦ ਹੁਣ ਮੈਂ ਵੀ ਨਹੀਂ ਹੋਣ ਦਿੰਦੀ, ਹਿੰਡਦੀ ਮੈਂ ਵੀ ਪੱਕੀ ਆ। ਜਿਉਂ ਤੋਂ ਤਿਉਂ ਤਿੱਕਰ ਮੈਂ ਜਿਹੜਾ ਜ਼ੋਰ ਲਾਇਆ ਨਾ, ਐਵੇਂ ਨਹੀਂ ਵਿਅਰਥਾ ਜਾਣ ਦਿੰਦੀ। ਆ ਕੀ ਹੋਈ ਜਾਂਦਾ? ਹਾਏ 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 ਹਾਏ, ਆ ਕੀ ਹੋਣ ਲੱਗਿਆ? ਆ ਕੀ ਹੋਣ ਲੱਗਿਆ?
ਹਾਏ ਹਾਏ ਭਾਬੀ, ਆ ਕੀ ਹੋਈ ਜਾਂਦਾ? ਵੀਰੇ ਭੱਜ ਕੇ ਆ, ਭਾਬੀ ਐਂ ਕਾਹਤੋਂ ਕਰੀ ਜਾਂਦੀ ਆ?
ਓਏ ਭੈਣੇ ਟਿਕ ਜਾ, ਇਹ ਸਾਰੇ ਢੰਗ ਕਰਦੀ ਐ।
ਹਾਏ ਵੀਰੇ, ਨਹੀਂ ਵੀਰੇ ਦੇਖ ਤਾਂ ਲੈ,
ਇਹ ਕੁਛ ਨਹੀਂ ਹੋਇਆ ਇਹਨੂੰ, ਐ ਵੀ ਤੇਰਾ ਆਨੰਦ ਕਾਰਜ ਨਾ ਹੋਇਆ ਨਾ, ਤੇਰਾ ਵਿਆਹ ਤਾਂ ਇਹ ਪਹਿਲੀ ਨਹੀਂ ਹੋਣ ਦਿੰਦੀ ਸੀ, ਇਹ ਐਵੇਂ ਲੱਛਣ ਕਰੀ ਜਾਂਦੀ ਐ, ਕੁਛ ਨਹੀਂ ਹੋਇਆ ਇਹਨੂੰ।
ਵੀਰੇ ਦੇਖ ਤਾਂ ਲੈ, ਆਕੜੀ ਪਈ ਆ ਉਹ ਜਮਾਂ।
ਉਹ ਭੈਣੇ, ਤੈਨੂੰ ਤੇਰੀ ਇਹ ਭਰਜਾਈ ਦਾ ਤੈਨੂੰ ਪਤਾ ਨਹੀਂ ਲੱਗਦਾ? ਸਾਰੇ ਇਹ ਢੰਗ ਕਰਦੀ ਇਹਨੇ ਪਹਿਲਾਂ ਕੀ ਬੀਤਿਆ ਹੋਇਆ ਸੀ ਵੀ ਤੇਰੇ ਆਨੰਦ ਕਾਰਜ ਨਹੀਂ ਹੋਣ ਦੇਣੇ। ਮੇਰੀ ਇਹ ਹੁੰਦਾ ਵੀ ਮੈਂ ਤੇਰੇ ਆਨੰਦ ਕਾਰਜ ਕਰਾ ਕੇ ਹਟੂੰਗਾ, ਭਲਾ ਨਹੀਂ ਕੁਛ ਹੋਏ, ਜੇ ਮਰਦੀ ਹੈ ਮਰ ਜੇ, ਮੇਰੇ ਵੱਲੋਂ ਤਾਂ ਭਾਈ ਅੱਜ।
ਹਾਏ ਵੀਰੇ, ਐਂ ਨਾ ਕਰ, ਦੇਖੀ ਮੈਨੂੰ ਤਾਂ ਤਰਸ ਜਾਈ ਜਾਂਦਾ ਦੇਖ ਕੇ।
ਉਹ ਭੈਣੇ, ਤੂੰ ਇਹਦੇ ਤਰਸ ਨਾ ਖਾਇਆ ਕਰ, ਤੂੰ ਟਿਕ ਜਾ, ਤੈਨੂੰ ਇਹ ਗੱਲਾਂ ਪਤਾ ਨਹੀਂ ਲੱਗਦੀਆਂ। ਚੱਲ ਤੂੰ ਚੱਲੀਏ ਆਪਾਂ, ਤੇਰੇ ਆਨੰਦ ਕਾਰਜ ਕਰਾ ਕੇ ਮਰਦੀ ਹੈ ਮਰਨ ਦੇ ਪਰ।
ਹਾਏ ਰੱਬਾ, ਮੈਂ ਹੁਣ ਤਾਂ ਚੰਗਾ ਕਰਦੀ ਸੀ, ਇੰਨਾ ਮਾੜਾ ਵੀ ਨਹੀਂ ਕੀਤਾ। ਹਾਏ ਰੱਬਾ, ਮੈਨੂੰ ਕਿਤੇ ਸਜ਼ਾ ਦੇ ਦੇ।
ਓਹੋ ਭੈਣੇ, ਉਹ ਤਾਂ ਗੱਡੀ ਆਉਣ ਆਈ ਹੈ, ਖੜ ਜਾ ਤੂੰ 5 ਮਿੰਟ, ਕੋਈ ਗੱਲ ਨੀ।
ਵੀਰੇ, ਮੈਂ ਐਂ ਕਹਿੰਦੀ ਸੀ, ਇੱਕ ਵਾਰੀ ਨਾ ਭਾਬੀ ਨੂੰ ਦੇਖ ਹੀ ਲੈਂਦੇ।
ਹਾਂ।
ਆ ਜਿਹੜੀ ਗੱਡੀ ਤੇ ਆਪਾਂ ਜਾਣਾ, ਚੱਲ ਵਿਆਹ ਵੂਹ ਤਾਂ ਹੁੰਦੇ ਹੀ ਰਹਿਣਗੇ, ਉਹ ਗੱਡੀ 'ਚ ਹੀ ਭਾਬੀ ਨੂੰ ਪਾ ਕੇ ਲੈ ਜਾਂਦੇ।
ਉਹ ਭੈਣੇ, ਉਹਨੂੰ ਕੁਛ ਨਹੀਂ ਹੋਇਆ, ਜੇ ਮਰਦੀ ਹੈ ਮਰ ਜਾਂਦੇ, ਜੇ ਬੁਰਾ ਕੰਮ ਕਰੂ ਵੀ ਤੈਨੂੰ ਪਤਾ ਉਹਦਾ ਅੰਤ ਦਾ ਫਲ ਤਾਂ ਬੁਰਾ ਹੋਊ ਵੀ ਹੋਊਗਾ। ਤੈਨੂੰ ਪਤਾ ਜੇ ਮਾੜੇ ਕਰਮ ਕਰਿਆ ਤਾਂ ਮਾੜਾ ਭੁਗਤਣਾ ਪੈਂਦਾ ਹੁੰਦਾ ਬੰਦੇ ਨੂੰ।
ਉਹ ਗੱਲ ਤਾਂ ਵੀਰੇ ਮੈਂ ਸਮਝਦੀ ਆ ਵੀ ਕਹਿੰਦੇ ਹੁੰਦੇ ਆ ਕਰ ਭਲਾ ਹੋ ਭਲਾ। ਗੱਲ ਕਰ ਭਾਬੀ ਤਾਂ ਮਾੜਾ ਹੀ ਕਰਦੀ ਸੀ ਤੇ ਉਹਦਾ ਮਾੜਾ ਹੀ ਹੋਣਾ ਚਾਹੀਦਾ, ਪਰ ਕਿਤੇ ਨਾ ਕਿਤੇ ਨਾ ਮੈਨੂੰ ਤਾਂ ਸੱਚੀ ਬਾਹਲਾ ਤਰਸ ਆਉਂਦਾ ਭਾਬੀ ਦਾ।
ਉਹ ਭੈਣੇ, ਤੂੰ ਚੁੱਪ ਕਰ ਜਾ, ਇਹ ਤਾਂ ਪ੍ਰਮਾਤਮਾ ਨੇ ਚੰਗੀ ਕਰੀ ਹੈ, ਨਹੀਂ ਫਿਰ ਮੈਨੂੰ ਕਰਨਾ ਪੈਂਦਾ, ਠੀਕ ਹੈ? ਜੇ ਮਰਦੀ ਹੈ ਮਰ ਜਾਂਦੇ, ਨਹੀਂ ਫਿਰ ਮੈਂ ਮਾਰਦਾ ਉਹਨੂੰ ਸੱਥ 'ਚ। ਗੱਲ ਤਾਂ ਇੱਕ ਹੋਣੀ ਹੈ ਫਿਰ ਮੇਰੇ ਹੱਥੋਂ, ਜੇ ਪ੍ਰਮਾਤਮਾ ਨੇ ਕਰਨਾ ਹੋਇਆ ਨਾ ਹੋਊਗਾ ਤਾਂ ਚੰਗੀ ਹੋ ਜੂਗਾ, ਜੇ ਆਪਦੀ ਆਪ ਮਰ ਗਈ, ਨਹੀਂ ਫਿਰ ਮੈਂ ਤਾਂ ਮਾਰੂੰਗਾ, ਤੈਨੂੰ ਦੱਸਤਾ ਸੀ, ਠੀਕ ਹੈ ਨਾ?
ਨਾ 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 ਵੀਰੇ, ਕਾਹਨੂੰ ਮਰੇ, ਘਰ ਤਾਂ ਤੇਰਾ ਹੀ ਪੱਟਿਆ ਜਾਣਾ। ਬਾਕੀ ਕਹਿੰਦੇ ਮਾਵਾਂ ਤੋਂ ਬਾਅਦ ਤਾਂ ਭਰਜਾਈਆਂ ਨਾਲ ਹੀ ਪੇਕੇ ਹੁੰਦੇ ਆ। ਮੇਰਾ ਵੀ ਕੌਣ ਆ ਇੱਥੇ, ਤੂੰ ਤੇ ਭਾਬੀ ਤਾਂ ਹੈਗੇ ਆ।
ਉਹ ਭੈਣੇ, ਤੂੰ ਤਾਂ ਭੋਲੀ ਐ, ਤੈਨੂੰ ਜੇ ਭਰਜਾਈ ਇਹ ਤੇਰੀ ਹੈ ਨਾ ਅਸਲ, ਤੈਨੂੰ ਮਾਂ ਤੂੰ ਤਾਂ ਮਾਂ ਸਮਝਦੀ ਐ, ਗੱਲ ਕਰੇ ਇਹ ਬਣੀ ਨਹੀਂ ਮਾਂ ਤੇਰੀ, ਠੀਕ ਹੈ? ਇਹਦਾ ਤੇਰਾ ਦੁਸ਼ਮਣੀ ਪਾਉਂਦੀ ਰਹੀ ਹੈ, ਤੇਰੇ ਨਾਲ ਇੰਨਾ ਨਾ ਕੁਛ ਕਰਦੀ ਰਹੀ ਹੈ, ਤੂੰ ਫੇਰ ਨਹੀਂ ਸਮਝਦੀ। ਇਹਦਾ ਮੈਂ ਤਾਂ ਅੱਕਿਆ ਪਿਆ ਸੀ, ਮੈਂ ਸਾਰੀਆਂ ਗੱਲਾਂ ਜਾਣਦਾ ਸੀ, ਕੋਈ ਤੇਰੀਆਂ ਟੂਮਾਂ ਕਿਸੇ ਪਾਸੇ ਨਹੀਂ ਗਈਆਂ ਸੀ, ਮੈਨੂੰ ਸਾਰਾ ਕੁਝ ਪਤਾ ਸੀ, ਠੀਕ ਹੈ? ਬਾਕੀ ਜੇ ਇਹਨੇ ਕੋਈ ਮਾੜਾ ਕਰਮ ਕਰਿਆ ਹੋਇਆ ਤਾਂ ਇਹਨੂੰ ਪ੍ਰਮਾਤਮਾ ਬਖਸ਼ਦਾ ਨਹੀਂ, ਮੈਂ ਤੈਨੂੰ ਇਹ ਸਿੱਧੀ ਗੱਲ ਦੱਸਦਾ। ਨਹੀਂ ਫੇਰ ਆ ਕੇ ਮੈਂ ਕਰੂੰਗਾ, ਤੂੰ ਬੇਹੰਸਰ ਹੈ, ਤੇਰੇ ਮੈਂ ਆਨੰਦ ਕਾਰਜ ਕਰਾਉਣੇ ਆ। ਇਹਦੀ ਹਿੰਡ ਸੀ ਵੀ ਤੇਰਾ ਵਿਆਹ ਨਹੀਂ ਹੋਣ ਦੇਣਾ, ਮੇਰੀ ਹਿੰਡ ਇਹ ਸੀ ਵੀ ਮੈਂ ਤੇਰਾ ਵਿਆਹ ਕਰਕੇ ਹਟੂੰਗਾ। ਤੂੰ ਹੁਣ ਚੱਲ ਭੈਣ ਬਣ ਕੇ, ਠੀਕ ਹੈ? ਗੱਡੀ ਉਹ ਆ ਗਈ ਤੇ ਚੱਲੀਏ ਆਪਾਂ, ਆ ਜਾ।
ਚੱਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਆਪਣੇ ਯਾਰਾਂ ਦੋਸਤਾਂ ਵਿੱਚ, ਰਿਸ਼ਤੇਦਾਰਾਂ ਵਿੱਚ ਸ਼ੇਅਰ ਜਰੂਰ ਕਰਨੀ ਆ, ਤੇ ਜੋ ਵੀ ਸਾਡੀ ਵੀਡੀਓ ਦੇਖੂਗਾ ਉਹ ਕਮੈਂਟ ਜਰੂਰ ਕਰਕੇ ਜਾਇਓ। ਤੇ ਜਿਹੜੀ ਜ਼ਰੂਰੀ ਗੱਲ ਆਪਾਂ ਉਹ ਇਹ ਕਰਨ ਲੱਗੇ ਆ, ਕੱਚੀ ਸਕੀਰੀ ਦੇ ਵਿੱਚ ਇੱਕ ਘਰ ਦੀ ਸਟੋਰੀ the and ਹੋ ਚੁੱਕਿਆ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਣੀ ਸਟੋਰੀ ਬੰਦ ਹੋ ਚੁੱਕੀ ਹੈ।
Kacchi shakiri 2 ਲਾ ਲਓ ਜਾਂ ਕੱਚੀ ਸਕੀਰੀ ਦਾ ਨੈਕਸਟ ਭਾਗ ਲਾ ਲਓ, ਆਊਗਾ, ਇਸੇ ਤਰ੍ਹਾਂ ਚੱਲੂਗਾ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਇੱਕ ਘਰ ਦੀ ਸਟੋਰੀ the and ਹੋ ਚੁੱਕਿਆ ਹੈ। ਹੁਣ ਮੀਤ ਨੇ ਅਗਲੇ ਭਾਗ ਦੇ ਵਿੱਚ ਜਾਣਾ ਆਪਦੇ ਸਹੁਰੀ ਘਰ, ਸਟੋਰੀ ਉੱਥੋਂ ਫੇਰ ਚੱਲੂਗੀ। ਬਹੁਤ ਜ਼ਿਆਦਾ ਇੰਟਰਸਟਿੰਗ ਸਟੋਰੀ ਆ ਤੇ ਤੁਸੀਂ ਦੇਖਿਓ, ਤੁਹਾਨੂੰ ਪਤਾ ਲੱਗੂਗਾ। ਕਾਫੀ ਗੁੰਝਲਦਾਰ ਵੀ ਹੈ ਸਟੋਰੀ ਤੇ ਆਪਾਂ ਬਹੁਤ ਵਧੀਆ ਬਣਾਉਣ ਦੀ ਇਹਨੂੰ ਕੋਸ਼ਿਸ਼ ਕਰਾਂਗੇ। ਤੁਹਾਡੇ ਸਪੋਰਟ ਦੀ ਲੋੜ ਚਾਹੀਦੀ ਹੈ, ਕਿਉਂਕਿ ਆਪਣੇ ਜਿਹੜੇ ਪਹਿਲੇ ਭਾਗਾਂ ਤੇ ਵਿਊ ਆਏ ਉਹ ਬਹੁਤ ਜ਼ਿਆਦਾ ਹੈ, ਲੇਕਿਨ ਸਮੇਂ ਦੇ ਹਿਸਾਬ ਨਾਲ ਘਟਦੇ ਗਏ ਆ। ਇਸ ਕਰਕੇ ਤਾਂ ਸਾਡਾ ਵੀ ਥੋੜਾ ਜਿਹਾ ਮਨੋਬਲ ਕਿਤੇ ਨਾ ਕਿਤੇ ਡਾਊਨ ਹੋ ਜਾਂਦਾ। ਸੋ ਕਿਰਪਾ ਕਰਕੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਹਜੇ ਦੇ ਕਾਫੀ ਜ਼ਿਆਦਾ ਪਾਰਟ ਆਉਣਗੇ। ਇੱਕ ਘਰ ਦੀ ਸਟੋਰੀ ਐਂਡ ਹੋ ਚੁੱਕੀ ਹੈ, ਜਿਹਦੇ ਵਿੱਚ ਜਿਵੇਂ ਉਹਦੀ ਭਰਜਾਈ ਨੇ ਮਾੜਾ ਕੀਤਾ ਤਾਂ ਐਂਡ ਤੇ ਉਹਦੇ ਨਾਲ ਮਾੜਾ ਹੋਇਆ, ਪਰ ਹੁਣ ਇਹਦੇ ਸਹੁਰੇ ਘਰ ਦੀ ਸਟੋਰੀ ਚੱਲੂਗੀ। ਦੇਖਿਓ ਅੱਗੇ ਜਾ ਕੇ ਕੀ ਬਣਦਾ ਸਟੋਰੀ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।